ਨਮਸਕਾਰ, ਤੁਸੀਂ ਦੇਖ ਰਹੇ ਹੋ Punjab Ekta Tv. ਛੇਵੇਂ Pay commission ਸੰਬੰਧੀ ਮੁਲਾਜ਼ਮਾਂ ਨੂੰ ਮਿਲੇਗਾ ਬਕਾਇਆ, ਹਾਈ ਕੋਰਟ ਦੇ ਵਿੱਚ ਸੁਣਵਾਈ ਹੈ, ਵਧੂਗੀ ਤਨਖਾਹ। ਸੋ ਕੀ ਅਪਡੇਟ ਹੈ, ਸਾਰੀ ਜਾਣਕਾਰੀ ਦੇਵਾਂਗੇ। ਜੇ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਜੇਕਰ ਚਾਹੋ ਤਾਂ, ਤਾਂ ਕਿ ਅਪਡੇਟ ਸਮੇਂ ਤੇ ਪਹੁੰਚਦੀ ਰਹੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਲਾਜ਼ਮਾਂ ਦੀ ਸੁਣਵਾਈ ਹੈ ਜਿਹੜੀ ਉਹ ਹੋਈ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਦੇ ਲਈ ਅਹਿਮ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ। ਸੋ ਕੀ ਜਾਣਕਾਰੀਆਂ ਨੇ, ਸਾਰੀਆਂ ਦੱਸਾਂਗੇ। ਪਹਿਲਾਂ ਝਾਤ ਮਾਰ ਲੈਂਦੇ ਹਾਂ ਪਿਛਲੀ ਸੁਣਵਾਈ ਦੇ ਉੱਪਰ। ਇਸ ਤੋਂ ਪਹਿਲਾਂ ਸੁਣਵਾਈ ਹੈ ਜਿਹੜੀ, ਉਸ ਸੁਣਵਾਈ ਦੇ ਵਿੱਚ ਮੁਲਾਜ਼ਮਾਂ ਦੀਆਂ 4 ਤੋਂ 5 ਸੁਣਵਾਈਆਂ ਲਗਾਤਾਰ ਹੋਈਆਂ। ਇਹਨਾਂ ਸੁਣਵਾਈਆਂ ਦੇ ਵਿੱਚ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਆਉਂਦਾ ਨਜ਼ਰ ਆਇਆ, ਜਿਸ ਤੋਂ ਬੁਖਲਾ ਕੇ ਪੰਜਾਬ ਸਰਕਾਰ ਨੇ ਜਿਹੜੀ ਸੁਣਵਾਈ ਹੈ ਉਸ ਨੂੰ ਡਬਲ ਬੈਂਚ ਕੋਲ ਪਟੀਸ਼ਨ ਲਗਾ ਦਿੱਤੀ। ਸੋ ਉਸ ਪਟੀਸ਼ਨ ਦੇ ਪੱਖ ਤੋਂ ਮੁਲਾਜ਼ਮਾਂ ਦੇ ਲਈ ਕੁਝ ਚੰਗੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ। ਉਸ ਪਟੀਸ਼ਨ ਦੇ ਵਿੱਚ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਆਉਣ ਦੀ ਪੂਰੀ ਪੂਰੀ ਉਮੀਦ ਇਸ ਗੱਲ ਤੋਂ ਵੀ ਨਿਕਲ ਕੇ ਸਾਹਮਣੇ ਆ ਗਈ ਸੀ ਕਿ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਗਈ ਸੀ ਜੱਜ ਸਾਹਿਬਾਨਾਂ ਵੱਲੋਂ, ਤੇ ਪੰਜਾਬ ਸਰਕਾਰ ਤੋਂ ਐਫੀਡੇਵਿਟ ਲਿਖਤੀ ਜਾਣਕਾਰੀ ਹੈ ਜਿਹੜੀ ਉਹ ਮੰਗੀ ਸੀਗੀ, 2.59 ਫੈਕਟਰ ਕਿਉਂ ਨਹੀਂ ਦੇ ਰਹੇ ਔਰ ਜਿਹੜੇ ਪਿਛਲੇ ਬਕਾਏ ਆ ਉਹ ਤੁਸੀਂ ਕਿਉਂ ਨਹੀਂ ਦੇ ਰਹੇ, ਤੇ ਨਾਲ ਹੀ ਪਿਛਲੇ 3 ਸਾਲਾਂ ਦੇ ਪੰਜਾਬ ਸਰਕਾਰ ਦੇ ਖਰਚੇ ਆ ਜਿਹੜੇ ਉਹਨਾਂ ਦਾ ਹਿਸਾਬ ਵੀ ਹਾਈ ਕੋਰਟ ਨੇ ਮੰਗ ਲਿਆ ਸੀ, ਜਿਸ ਤੋਂ ਬੁਖਲਾ ਕੇ ਪੰਜਾਬ ਸਰਕਾਰ ਦੀ ਭਗਵੰਤ ਮਾਨ ਵਾਲੀ ਸਰਕਾਰ ਨੇ ਵਕੀਲ ਦੇ ਵੱਲੋਂ ਡਬਲ ਬੈਂਚ ਕੋਲੇ ਪਟੀਸ਼ਨ ਪਾਈ ਸੀ। ਇਸ ਪਟੀਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ ਸੁਣਵਾਈ ਡਬਲ ਬੈਂਚ ਕੋਲੇ ਕਰਵਾਉਣਾ ਚਾਹੁੰਦੇ ਹਾਂ, ਜਿਸ ਨੂੰ ਮਨਜ਼ੂਰੀ ਮਿਲ ਗਈ ਸੀ ਤੇ ਇਸ ਦੀ ਸੁਣਵਾਈ ਹੈ ਜਿਹੜੀ ਉਹ ਅੱਜ 22 ਜਨਵਰੀ ਨੂੰ ਹੋਵੇਗੀ। ਸੋ ਇਸ 22 ਜਨਵਰੀ ਦੀ ਸੁਣਵਾਈ ਦੇ ਵਿੱਚ ਮੁਲਾਜ਼ਮਾਂ ਦੇ 2.59 ਫੈਕਟਰ, 255 ਮਹੀਨਿਆਂ ਦੇ ਬਕਾਏ ਅਤੇ ਏਰੀਅਰ ਬਕਾਏ ਹੈ ਜਿਹੜੇ ਉਹਨਾਂ ਦੇ ਉੱਪਰ ਅਪਡੇਟ ਹੈ ਜਿਹੜੀ ਉਹ ਆਵੇਗੀ। ਤਨਖਾਹ ਵੀ ਵੱਧ ਸਕਦੀ ਹੈ, ਕਿਉਂਕਿ ਜੇਕਰ 2.59 ਦੇ ਨਾਲ ਸੋਧ ਕੀਤੀ ਜਾਂਦੀ ਤਾਂ ਇਸ ਦਾ ਸਿੱਧਾ ਪ੍ਰਭਾਵ ਤਨਖਾਹ ਉੱਪਰ ਵੀ ਪਵੇਗਾ, ਪੈਨਸ਼ਨ ਉੱਪਰ ਵੀ ਪਵੇਗਾ। ਉੱਥੇ ਹੀ ਜੇਕਰ ਬਕਾਇਆ ਰਿਲੀਜ਼ ਹੁੰਦੇ ਆ ਤਾਂ ਉਹ ਵੀ ਤਨਖਾਹ ਦੇ ਨਾਲ ਹੀ ਲੱਗ ਕੇ ਆਉਣਗੇ। ਸੋ ਇਹ ਇੱਕ ਚੰਗੀ ਅਪਡੇਟ ਹੈ ਜਿਹੜੀ ਉਹ ਮੁਲਾਜ਼ਮਾਂ ਨੂੰ ਮਿਲ ਸਕਦੀ ਹੈ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਕੋਲੇ। ਡਬਲ ਬੈਂਚ ਮਾਮਲੇ ਨੂੰ ਬਹੁਤਾ ਜ਼ਿਆਦਾ ਲਮਕਾਉਂਦਾ ਨਹੀਂ ਹੈ, ਇਹ ਇਤਿਹਾਸ ਦੱਸਦਾ ਹੈ, ਔਰ ਡਬਲ ਬੈਂਚ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜਾ ਮਸਲਾ ਉਸ ਨੂੰ ਹੱਲ ਕਰ ਦਿੰਦਾ ਹੈ। ਸੋ ਹੁਣ ਮੁਲਾਜ਼ਮਾਂ ਦੇ ਹੱਕ ਵਿੱਚ ਜੇਕਰ ਸਿੰਗਲ ਬੈਂਚ ਕੋਲੇ ਜਾਂਦਾ ਫੈਸਲਾ ਨਜ਼ਰ ਆਇਆ ਤਾਂ ਉਮੀਦ ਕਰਦੇ ਹਾਂ ਕਿ ਡਬਲ ਬੈਂਚ ਵੱਲੋਂ ਵੀ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ ਜਾਵੇਗਾ ਤੇ ਮੁਲਾਜ਼ਮਾਂ ਦੇ ਜੋ ਮੁਲਾਜ਼ਮ ਹੈ, ਪੈਨਸ਼ਨਰ ਹੈ, ਜਿਹੜੇ ਬੁਢਾਪੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਆਪਣੇ ਪੈਰ ਘਸਾ ਰਹੇ, ਆਪਣੇ ਜੁੱਤੇ ਘਸਾ ਰਹੇ ਹੈਗੇ ਆਪਣੇ ਆਖਰੀ ਸਮੇਂ ਦੇ ਵਿੱਚ, ਜਿਨ੍ਹਾਂ ਨੂੰ ਰੈਸਟ ਦਾ ਲੋੜ ਹੈ, ਜਿਨ੍ਹਾਂ ਨੂੰ ਘਰ ਬਹਿ ਕੇ ਪੈਨਸ਼ਨ ਦੇ ਸਹਾਰੇ ਜ਼ਿੰਦਗੀ ਕੱਟਣ ਦੀ ਲੋੜ ਹੈ, ਉਹ ਆਪਣੀ ਪੈਨਸ਼ਨ ਦੇ ਲਈ ਦਰ ਦਰ ਠੋਕਰਾਂ ਖਾ ਰਹੇ ਹੈ। ਪਰ ਉਸ ਦੇ ਹੱਕ ਵਿੱਚ, ਮੁਲਾਜ਼ਮਾਂ ਦੇ ਹੱਕ ਵਿੱਚ ਜਿਹੜਾ ਫੈਸਲਾ ਹੈ ਉਹ ਆਉਣ ਦੀ ਪੂਰੀ ਉਮੀਦ ਹੈ। ਸੋ ਇਸ ਫੈਸਲੇ ਦੇ ਨਾਲ ਮੁਲਾਜ਼ਮਾਂ ਦੀ ਤਨਖਾਹ ਵੀ ਵੱਧ ਸਕਦੀ ਹੈ, ਬਕਾਏ ਵੀ ਮਿਲ ਜਾਣਗੇ ਜੇਕਰ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਆਉਂਦਾ ਹੈ। ਪਰ ਇਹ ਤਾਂ ਅਦਾਲਤ ਹੀ ਦੱਸੇਗੀ ਕਿ ਇਸ ਦੇ ਉੱਪਰ ਅਪਡੇਟ ਕੀ ਆਉਂਦੀ ਹੈ। ਜੋ ਵੀ ਅਪਡੇਟ ਆਈ, ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਜੇਕਰ ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ, ਹੁਣ ਲਈ ਇੰਨਾ ਹੀ, ਧੰਨਵਾਦ।